ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਗੁਰੂਸਰ ਸਾਹਿਬ ਜੀ ਦੇ ਦਰਸ਼ਨ ਕੀਤੇ ਪਿੰਡ ਕਾਉਂਕੇ, ਔਰ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਸ਼ਹੀਦ, ਉਹਨਾਂ ਦੇ ਪਰਿਵਾਰ ਨੂੰ ਮਿਲਣ ਦਾ ਵੀ ਅਵਸਰ ਪ੍ਰਾਪਤ ਹੋਇਆ। ਉਹਨਾਂ ਦੇ ਮਿਲਣ ਤੋਂ ਬਾਅਦ ਅਸੀਂ ਅੱਜ ਗੁਰੂਸਰ ਸਾਹਿਬ ਵਿਖੇ ਉਹ ਹਾਲ ਦੇ ਥੱਲੇ ਖੜੇ ਹਾਂ ਜਿਹੜਾ ਭਾਈ ਗੁਰਦੇਵ ਸਿੰਘ ਕਾਉਂਕੇ ਇੱਥੋਂ ਦੀਆਂ ਸਿੱਖ ਸੰਗਤਾਂ ਨੇ ਆਪ ਸੇਵਾ ਕਰਕੇ ਹੱਥੀਂ ਇਹਦੀ ਸਾਰੀ ਤਿਆਰੀ ਕਰਵਾਈ। ਸੰਗਤ ਜੀ, ਅਸੀਂ ਆਪ ਜੀ ਨੂੰ ਇਹ ਦੱਸਣਾ ਚਾਹਾਂਗੇ, ਪ੍ਰਸ਼ਾਸਨ ਨੂੰ ਵੀ ਦੱਸਣਾ ਚਾਹਾਂਗੇ, ਸਰਕਾਰ ਨੂੰ ਵੀ ਦੱਸਣਾ ਚਾਹਾਂਗੇ ਕਿ ਤੀਹ ਜਨਵਰੀ ਵਾਲੇ ਦਿਨ ਅਸੀਂ ਸ਼ਹੀਦ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਵਾਸਤੇ ਔਰ ਉਹਨਾਂ ਤੇ ਹੋਏ ਅੰਨੇ ਤਸ਼ੱਦਦ ਦੇ ਇਨਸਾਫ ਵਾਸਤੇ ਇੱਕ ਇਨਸਾਫ ਯਾਤਰਾ ਦੇ ਰੂਪ ਵਿੱਚ ਇੱਥੋਂ ਗਿਆਰਾਂ ਵਜੇ ਪੈਦਲ ਅਰਦਾਸ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ 'ਚ ਪੰਜ ਸਿੰਘਾਂ ਦੀ ਅਗਵਾਈ ਵਿੱਚ ਪੈਦਲ ਇੱਥੋਂ ਚੱਲ ਕੇ ਇੱਥੋਂ ਅਗਲਾ ਪਿੰਡ ਡੱਲਾ ਦੇਹੜਕਾ ਮਾਣੂਕੇ ਹੁੰਦੇ ਹੋਏ ਮਹਿਤੀਆਣਾ ਸਾਹਿਬ ਜਾ ਕੇ ਅਸੀਂ ਉੱਥੇ ਅਰਦਾਸ ਕਰਕੇ ਸੰਪੂਰਨਤਾ ਕਰਾਂਗੇ, ਜਿਸ ਵਿੱਚ ਸਾਡਾ ਮੁੱਖ ਮਕਸਦ ਸਿੱਖ ਸੰਗਤਾਂ ਨੂੰ ਭਾਈ ਕਾਉਂਕੇ ਜੀ ਦੀ ਸ਼ਹੀਦੀ ਤੋਂ ਜਾਗਰੂਕ ਕਰਨਾ, ਹੋਏ ਅੰਨੇ ਤਸ਼ੱਦਦ ਦੇ ਖਿਲਾਫ ਆਵਾਜ਼ ਬੁਲੰਦ ਕਰਕੇ ਸਰਕਾਰਾਂ ਤੋਂ ਇਨਸਾਫ ਦੀ ਮੰਗ ਕਰਨੀ ਔਰ ਹੁਣ ਤੱਕ ਜਿਹੜੀ ਐਫ ਆਈ ਆਰ ਦਰਜ ਹੀ ਨਹੀਂ ਹੋਈ ਉਹ ਕਰਵਾਉਣੀ। ਉਸ ਦੇ ਵਾਸਤੇ ਇਹ ਸਾਰਾ ਜਿਹੜਾ ਇਨਸਾਫ ਯਾਤਰਾ ਜਿਹੜੀ ਹੈ ਉਹ ਗਿਆਰਾਂ ਵਜੇ ਸਵੇਰੇ ਤੀਹ ਜਨਵਰੀ ਨੂੰ ਆਰੰਭ ਹੋਵੇਗੀ ਔਰ ਇਹਨਾਂ ਨਗਰਾਂ ਤੋਂ ਹੁੰਦੀ ਹੋਈ ਮਹਿਤੀਆਣਾ ਸਾਹਿਬ ਜਾ ਕੇ ਵਿਖੇ ਸੰਪੂਰਨਤਾ ਕਰੇਗੀ। ਇਹ ਸਮੁੱਚੀਆਂ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਜਿਹੜੇ ਉੱਥੇ ਦਰਸ਼ਨ ਦੇ ਸਕਦੇ ਨੇ ਜ਼ਰੂਰ ਕਰਨ। ਗੁਰੂ ਸਾਹਿਬ ਜੀ ਦੇ ਨਗਰਾਂ ਦੀ ਸੰਗਤ ਜਿਹੜੀ ਹੈ ਉਹ ਜਿੰਨਾ ਸਹਿਯੋਗ ਕਰ ਸਕਦੀ ਹੈ ਉਹ ਕਰਨ, ਔਰ ਅਸੀਂ ਉੱਥੋਂ ਦੇ ਪੰਚ, ਸਰਪੰਚ ਜਾਂ ਹੋਰ ਜਿਹੜੇ ਵੀ ਵੀਰ ਨੇ ਉਹਨਾਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਇਨਸਾਫ ਯਾਤਰਾ ਵਿੱਚ ਆਪ ਜੀ ਜ਼ਰੂਰ ਜਿੰਨਾ ਯੋਗਦਾਨ ਪਾ ਸਕਦੇ ਹੋ ਜ਼ਰੂਰ ਪਾਇਓ। ਸਿੱਖ ਜਥੇਬੰਦੀਆਂ ਜਾਂ ਸਾਡੇ ਸਿੱਖ ਭਾਈ ਸੇਵਾ ਕਰਨ ਵਾਲੀਆਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਤੀਹ ਜਨਵਰੀ ਨੂੰ ਸਵੇਰੇ ਗਿਆਰਾਂ ਵਜੇ ਇਨਸਾਫ ਯਾਤਰਾ ਪੈਦਲ ਆਰੰਭ ਹੋਵੇਗੀ ਗੁਰੂ ਸਾਹਿਬ ਦੀ ਹਜ਼ੂਰੀ 'ਚ ਪਿੰਡ ਕਾਉਂਕੇ ਕਲਾਂ ਤੋਂ ਮਹਿਤੀਆਣਾ ਸਾਹਿਬ ਤੱਕ ਜਾ ਕੇ ਸੰਪੂਰਨਤਾ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।